ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਹਰ ਜੁਗ ਜੁਗ ਭਗਤਿ ਉਪਾਇਆ ਪੈਜ ਰੱਖਦਾ ਆ ਆ ਰਾਮ ਰਾジ ਹਰਨਾਖਸ਼ ਦੁਸ਼ਟ ਹਰ ਮਾਰਿਆ ਪ੍ਰਹਿਲਾਦ ਤਰਾਇਆ ਅਹੰਕਾਰੀਆਂ ਨਿੰਦਕਾ ਪੇਠ ਦੇ ਨਾਮ ਦਿਉ ਮੁਖ ਲਾਇਆ ਜਨ ਨਾਨਕ ਐਸਾ ਹਰ ਸੇਵਿਆ ਅੰਤ ਲਹੇ ਛਡਾਇਆ ਇਕ ਓੰਕਾਰ ਸਤਿਗੁਰ ਪ੍ਰਸਾਦ ਸਲੋਕ ਮਹੱਲਾ ਪਹਿਲਾ ਦੁਖਦਾਰੂ ਸੁਖ ਰੋਗ ਭਇਆ ਜਾ ਸੁਖਤਾਬ ਨ ਹੋਈ ਤੂੰ ਕਰਤਾ ਕਰਣਾ ਮੈਂ ਨਾਹੀ ਜਾਹੂ ਕਰੀ ਨ ਹੋਈ ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨ ਜਾਈ ਰੱਖਿਆ ਰਹਾ ਜਾਤ ਮਹਜੋਤ ਜੋਤ ਮਹਜਾਤਾ ਕਲਕਲਾ ਪਰਪੂਰ ਰਹਿਆ ਤੂੰ ਸੱਚਾ ਸਾਹਿਬ ਸਿਬਤ ਸਵਾਲੇ ਓ ਜਿਨ ਕੀਤੀ ਸੋ ਪਾਰ ਪਇਆ ਕਹੋ ਨਾਨਕ ਕਰਤੇ ਕੀਆ ਬਾਤਾ ਜੋ ਕਿਸ ਕਰਨਾ ਸੋ ਕਰ ਰਹਿਿਆ ਸੋ ਦਰ ਰਾਗ ਆਸਾ ਮਹੱਲਾ ਪਹਿਲਾ ਇਕ ਓੰਕਾਰ ਸਤਗੁਰ ਪ੍ਰਸਾਦ ਸੋਦਰ ਤੇਰਾ ਕੀ ਹਾ ਸੋ ਕਰ ਕੀ ਹਾ ਜਿਤ ਬਹ ਸਰਬ ਸਮਾਲੇ ਵਾਜੀ ਤੇਰੀ ਨਾਦ ਅਨੇਕ ਅਸੰਖਾ ਕੀਤੇ ਤੇਰੀ ਵਾਵਣਹਾਰੀ ਕੀਤੇ ਤੇਰੀ ਰਾਗ ਪਰਿ ਸਿਉ ਕਹੀਐ ਹੈ ਕੀਤੇ ਤੇਰੀ ਗਾਵਣਹਾਰੀ ਗਾਵਣ ਤੁਧਨੋ ਪਵਨ ਪਾਣੀ ਬੈ ਸੰਤਰ ਗਾਵੇ ਰਾਜਾ ਧਰਮ ਦੁਵਾਰੀ ਗਾਵਨ ਤੁਦਨੋ ਚਿਤ ਗੁਪਤ ਲਿਖ ਜਾਣਣ ਲਿਖ ਲਿਖ ਧਰਮ ਵਿਚਾਰੀ ਗਾਵਨ ਤੁਦਨੋ ਇਸਰ ਬ੍ਰਹਮਾ ਦੇਵੀ ਸੋਹਣ ਤੇਰੀ ਸਦਾ ਸواری ਗਾਵਨ ਤੁਦਨੋ ਇੰਦਰ ਇੰਦਰਾਸਨ ਬੈਠੇ ਦੇਵਤਿਆਂ ਦਰ ਨਾਲੀ ਗਾਵਨ ਤੁਦਨੋ ਸੱਦ ਸਮਾਧੀ ਅੰਦਰ ਗਾਵਨ ਤੁਦਨੋ ਸਾਧ ਵਿਚਾਰੀ ਗਾਵਨ ਤੁਦਨੋ ਜਤੀ ਸਤੀ ਸੰਤੋਖੀ ਗਾਵਨ ਤੁਦਨੋ ਵੀਰ ਕਰਾਰੀ ਗਾਵਨ ਤੁਦਨੋ ਪੰਡਤ ਬਣਨ ਰਹੀਸਰ ਜੁਗ ਜੁਗ ਵੇਦਾਂ ਨਾਲੇ ਗਾਵਨ ਤੁਦਨੋ ਮੋਹਨੀਆ ਮਨ ਮੋਹਨ ਸੁਰਗ ਮਛ ਪਿਆਲੇ ਗਾਵਨ ਤੁਦਨੋ ਰਤਨ ਉਪਾਈ ਤੇਰੀ 86 ਤੀਰਥ ਨਾਲੇ ਗਾਵਨ ਤੁਧਨੋ ਯੋਧ ਮਹਾਬਲ ਸੂਰਾ ਗਾਵਨ ਤੁਧਨੋ ਖਾਣੀ ਚਾਰੀ ਗਾਵਨ ਤੁਧਨੋ ਖੰਡ ਮੰਡਲ ਬ੍ਰਹਮੰਡਾ ਕਰ ਕਰ ਰੱਖੇ ਤੇਰੇ ਧਾਰੇ ਸੇਈ ਤੁਧਨੋ ਗਾਵਨ ਜੋ ਤੁਧ ਭਾਵਨ ਰੱਤੇ ਤੇਰੇ ਭਗਤ ਰਸਾਲੇ ਹੋਰ ਕੀਤੇ ਤੁਧਨੋ ਗਾਵਨ ਸੇ ਮੈਂ ਚੇਤਨ ਆਵਨ ਨਾਨਕ ਕਿਆ ਵਿਚਾਰੀ सोई सोई सदा ਸੱਚ ਸਾਹਿਬ ਸਾਚਾ ਸਾਚੀ ਨਾਈ ਹੈ ਪੀ ਹੋਸੀ ਜਾਏ ਨਾ ਜਾਸੀ ਰਚਨਾ ਜਿੰਨ ਰਚਾਈ ਰੰਗੀ ਰੰਗੀ ਭਾਤੀ ਕਰ ਕਰ ਜਿਨਸੀ ਮਾਇਆ ਜਿਨ ਨੇ ਉਪਾਈ ਕਰ ਕਰ ਦੇਖੈ ਕੀਤਾ ਆਪਣਾ ਜੋ ਤਿਸ ਦੀ ਵਢਾਈ ਜੋਤਿ ਸੁਭਾਅ ਵੈ ਸੋਈ ਕਰਸੀ ਫਿਰ ਹੁਕਮ ਨ ਕਰਣਾ ਜਾਈ සෝපාත සහූ සහපාත සහිභ නාන කරහැනරජායි අසාමහල්ලා පැහෙල්ලා සෝන වඩ්ඩායකෙ සබකෝයේ කිය වඩ වඩ්ඩා ඩිටා හෝයි කීමතපායිනා කහෙයා ජායයේ කැහැනේවාඩි තීරී රහේසමයි. වඩ්ඩිමීරී සහිබා ගැහැරගම් බිහිරා ගොුණින්ග හිරා. ඔය නජානය තේරා කියෙතා කෙවඩ චීරාරහා. සබස්වෘතිී මේල සොරතකමයි සභකීමතමල කීමත පායි. ගයන්නීතියන්නේ ගොර ගොරහයි කහැන නජායි තේරී තෙළවඩයයි.සාබසාතසාභතාප සබජග අයියා සිෙද්ධ පුරකා කියාවඩි අයියා. ਤੋਦ ਵੇੜਾ ਸਿੱਧੀ ਕਿਨੇ ਨਾ ਪਾਈਆ ਕਰਮ ਮਿਲੈ ਨਾ ਹੀ ਠਾਕ ਰਹਾਈਆ ਆਖਣ ਵਾਲਾ ਕਿਆ ਵਿਚਾਰਾ ਸਿਫਤੀ ਭਰੇ ਤੇਰੀ ਭੰਡਾਰਾ ਜਿਸ ਤੂ ਦੇਹਤ ਸਾ ਗਿਆਚਾਰਾ ਨਾਨਕ ਸੱਚ ਸਵਾਰਣ ਹਾਰਾ ਆਸਾ ਮਹੱਲਾ ਪਹਿਲਾ ਆਖਾ ਜੀਵਾ ਵਿਸਰ ਮਰ ਜਾਓ ਆਖਣ ਔਖਾ ਸਾਚਾ ਨਾ ਓ ਸਾਚੇ ਨਾਮ ਕੀ ਲਾਗੈ ਭੂਖ ਉਤਪੂਖੈ ਖਾਏ ਚੱਲੀ ਇਹ ਦੁਖ ਸੋਕਿਓ ਵਿਸਰੈ ਮੇਰੀ ਮਾਈ ਸਾਚਾ ਸਾਹਿਬ ਸਾਚੈ ਨਾਹੀ ਰਹਾ ਸਾਚੇ ਨਾਮ ਕੀ ਤਿਲਵਟੇ ਆਈ ਆਖ ਥਕੇ ਕੀਮਤ ਨਹੀਂ ਪਾਈ ਜੇ ਸਾ ਮਿਲ ਕਾਏ ਆਖਣ ਪਾਹੀ ਵੱਡਾ ਨ ਹੋਵੇ ਘਾਟ ਨ ਜਾਈ ਨਾ ਹੋ ਮਰਾਇ ਨ ਹੋਵੇ ਸੋਗ ਦਿੰਦਾ ਰਹੇ ਨਾ ਝੁਕੇ ਭੋਗ ਗੋੜੇ ਹੋ ਹੋਰ ਨਹੀਂ ਕੋਈ ਨਾ ਕੋ ਹੋਆ ਨਾ ਕੋ ਹੋਏ ਜੇ ਵੜਿਆ ਆਵ ਤੇ ਵੜ ਤੇਰੀ ਦਾਤ ਜਿਨ ਦਿਨ ਕਰ ਕਾ ਕੀਤੀ ਰਾਤ ਖਸਮ ਵਿਸਾਰ ਹਤੀ ਕਮ ਜਾਤ ਨਾਨਕ ਨਾਵੇ ਬਾਦ ਸੁਨਾਤ ਰਾਗ ਗੂਜਰੀ ਮਹੱਲਾ ਚੌਥਾ ਹਰ ਕੀ ਜਨ ਸਤ ਗੁਰ ਸਤ ਪੁਰਖਾ ਬਿਨੋ ਕਰੋ ਗੁਰ ਪਾਸ ਰਾਮ ਕੀ ਰੇ ਕਿਰਮ ਸਤਿਗੁਰ ਸਰਣਾਈ ਕਰ ਦਇਆ ਨਾਮ ਪਰਗਾਸ ਮੇਰੇ ਮੀਤ ਗੁਰ ਦੇਵ ਮੋ ਕਉ ਰਾਮ ਨਾਮ ਪਰਗਾਸ ਗੁਰਮਤਿ ਨਾਮ ਮੇਰਾ ਪ੍ਰਾਨ ਸਖਾਈ ਹਰ ਕੀਰਤ ਹਮਰੀ ਰਹਿ ਰਾਸ ਰਹਾ ਹਰ ਜਨ ਕੇ ਵਡ ਭਾਗ ਵਡੇਰੇ ਜਿਨ ਹਰ ਹਰ ਸਰਦਾ ਹਰ ਪਿਆਸ ਹਰ ਹਰ ਨਾਮ ਮਿਲੈ ਤ੍ਰਿਪਤਾਸ ਹੈ ਮਿਲ ਸੰਗਤ ਗੁਣ ਪਰਗਾਸ ਜਿਨ ਹਰ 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 ਰਸ ਨਾਮ ਨਾ ਪਾਇਆ ਤੀ ਪਾਗ ਹੀਨ ਜਮ ਪਾਸ ਜੋ ਸਤਗੁਰ ਸਰਣ ਸੰਗਤ ਨਹੀਂ ਆਏ ਤ੍ਰਿਗ ਜੀਵੇ ਤ੍ਰਿਗ ਜੀਵਾਸ ਜਿਨ ਹਰ ਜਨ ਸਤਗੁਰ ਸੰਗਤ ਪਾਈ ਤੈਨ ਧੁਰ ਮਸਤਕ ਲਿਖਿਆ ਲਿਖਾਸ ਧੰਨ ਧੰਨ ਸਤ ਸੰਗਤ ਜਿਤ ਹਰ ਰਸ ਪਾਇਆ ਮਿਲ ਜਨ ਨਾਨਕ ਨਾਮ ਪਰਗਾਸ raag gozri mohalla 5 kahe re man chit bahu uttam ja har har jiyo pariya sahel patthar meh jante upai taaka rizq aage kar dharya mere madho ji sat sangat mile so taria gur prasad param pad paya so ke kaast hariya raha ਜਨਨਪਿਤਾ ਲੋਕਸੋਤ ਬਾਨਿਤਾ ਕੋਏ ਨਾ ਕਿਸ ਕੀ ਧਰਿਆ ਸਿਰਸਿਰ ਰਿਜਕ ਸਮਾਹੀ ਠਾਕੁਰ ਕਾਹੀ ਮਨ ਭਉ ਕਰਿਆ ਊਡੈ ਊਡ ਆਵੇ ਸਾ ਕੋ ਸਾਥ ਸਬਾਸ਼ ਬਚਨੇ ਸ਼ਰੀਆ ਤਿਨ ਕਵਨ ਖਲਾਵੇ ਕਵਨ ਸੁਗਾਵੇ ਮਨ ਮਹਿ ਸਿਮਰਨ ਕਰਿਆ ਸਭ ਨਿਧਾਨ ਦਸ ਆਸ਼ਟ ਸਿਧਾਨ ਠਾਕੁਰ ਕਰ ਤਲ ਧਰਿਆ ਜਰ ਨਾਨਕ ਬਲ ਬਲ ਸਤ ਬਲ ਜਾਈਐ ਤੇਰਾ ਅੰਤ ਨ ਪਾਰ ਆ ਵਰਿਆ ਰਾਗ ਆਸਾ ਮਹੱਲਾ ਚੌਥਾ ਸੋ ਪੁਰਖ ਇਕ ਊੰਕਾਰ ਸਤਗੁਰ ਪ੍ਰਸਾਦ ਸੋ ਪੁਰਖ ਨਿਰੰਜਨ ਹਰ ਪੁਰਖ ਨਿਰੰਜਨ ਹਰ ਅਗਮ ਅਗਮ ਅਪਾਰਾ ਸਭ ਧਿਆਵ ਹੈ ਸਭ ਧਿਆਵ ਹੈ ਤੁਧ ਜੀ ਹਰ ਸੱਚੇ ਸਿਰਜਣਹਾਰਾ ਸਬ ਜੀ ਤੁਮਾਰੇ ਜੀ ਤੂੰ ਜੀ ਆਕਾ ਦਾ ਤਾਰਾ ਹਰਿ ਧਿਆਵੋ ਸੰਤੋਹ ਜੀ ਸਭ ਦੁਖ ਵਿਸਾਰਣ ਹਾਰਾ ਹਰਿਆ ਪੇ ਠਾਕੁਰ ਹਰਿਆ ਪੇ ਸੇਵਕ ਜੀ ਕੀ ਆ ਨਾਨਕ ਜੰਤ ਵਿਚਾਰਾ ਤੂੰ ਕਟ ਕਟ ਅੰਤਰ ਸਰਬ ਨਿਰੰਤਰ ਜੀ ਹਰ ਏਕ ਪੁਰਖ ਸਮਾਨਾ ਇੱਕ ਦਾਤੇ ਇੱਕ ਬਿਖਾਰੀ ਜੀ ਸਭ ਤੇਰੇ ਜੋਜ ਵਿਡਾਣਾ තුන් අපේ ධත්තායා අපේ පුගතාජී හවු තුදපෙන අවරන ජානා තුන් පාරප්‍රහම භයන්ත භයන්තජී තේරේකයා ගුණයාකව කානා ජෝසේ වහැ ජ සේ වහැ තුදජී ජනනානක තෙන කුර බාණා හරත අවහැ හර්‍යයාවහැ තුදජී සේජන ජුගම හැසුකවාසී සේමොගත සේමුගත බයජන හරිතිය අයාදී තෙන්න දු්ටි ජමකීෆාසී. ਜਿਨਨੇ ਪਹੁ ਜਿਨ ਹਰ ਨਿਰਭਉ ਧਿਆਇਆ ਜੀ ਦਿਨ ਕਾ ਪਉ ਸਭ ਗਵਾਸੀ ਜਿਨ ਸੇਵਿਆ ਜਿਨ ਸੇਵਿਆ ਮੇਰਾ ਹਰ ਜੀ ਤੇ ਹਰ ਹਰ ਰੂਪ ਸਮਾਸੀ ਸੇ ਧਨ ਸੀ ਧਨ ਜਿਨ ਹਰ ਧਿਆਇਆ ਜੀ ਜਨ ਨਾਨਕ ਦਿਨ ਬਲ ਜਾਸੀ ਫੇਰੀ ਭਗਤ ਤੇਰੀ ਭਗਤ ਭੰਡਾਰ ਜੀ ਭਰੇ ਬੇਅੰਤ ਬੇਅੰਤਾ ਤੇਰੇ ਭਗਤ ਤੇਰੀ ਭਗਤ ਸਲਾਹਨ ਤੁਧ ਜੀ ਹਰਿ ਅਨਕ ਅਨੇਕ ਅਨੰਤਾ ਤੇਰੀ ਅਨੇਕ ਤੇਰੀ ਅਨੇਕ ਕਰਹਿ ਹਰ ਪੂਜਾ ਜੀ ਤਪ ਤਪਹਿ ਜਪਹਿ ਬੇਅੰਤਾ ਤੇਰੇ ਅਨੇਕ ਤੇਰੇ ਅਨੇਕ ਪੜਹਿ ਬਹੁ ਸਿਮਰਤ ਸਾਸਤ ਜੀ ਕਰ ਕੇ ਰਿਆ ਖਟ ਕਰਮ ਕਰਨਤਾ ਸਹੀ ਭਗਤ ਸਹੀ ਭਗਤ ਭਲੇ ਜਨ ਨਾਨਕ ਜੀ ਜੋ ਭਾਵ ਹੈ ਮੇਰੀ ਹਰਿ ਭਗਵੰਤਾ ਤੂੰ ਆਦਪੁਰਖ ਅਪਰੰਪਰ ਕਰਤਾ ਜੀ ਤੁਧ ਜੀਵੜਿ ਅਵਰ ਨ ਕੋਈ ਤੂੰ ਜੁਗ ਜੁਗ ਏਕੋ ਸਦਾ ਸਦਾ ਤੂੰ ਏਕੋ ਜੀ ਤੂੰ ਨਿਹਚਲ ਕਰਤਾ ਸੋਈ ਤੁਧ ਆਪੇ ਭਾਵੈ ਸੋਈ ਵਰਤੈ ਜੀ ਤੂੰ ਆਪੇ ਕਰਹੇ ਸੋ ਹੋਈ ਤੁਧ ਆਪੇ ਸ੍ਰਿਸ਼ਟ ਸਭਿ ਉਪਾਈ ਦੀ ਤੁਧ ਆਪੇ ਸਿਰਜ ਸਭ ਗੋਈ ਜਨ ਨਾਨਕ ਗੁਣ ਗਾਵੇ ਕਰਤੇ ਕੇ ਜੀ ਜੋ ਸਭ ਸੇ ਕਾ ਜਾਣੋਈ ਆਸਾ ਮਹੱਲਾ ਚੌਥਾ ਤੂੰ ਕਰਤਾ ਸਚਿਆਰ ਮੈਂ ਡਾ ਸਾਈ ਜੋ ਤੂੰ ਭਾਵੇਂ ਸੋਈ ਥੀਸੀ ਜੋ ਤੂੰ ਦੇਹਿ ਸੋਈ ਹਵ ਪਾਈ ਰਹਾ ਸਭ ਤੇਰੀ ਤੂੰ ਸਭਨੀ ਧਿਆਇਆ ਜਿਸਨੂੰ ਕਿਰਪਾ ਕਰਹਿ ਤਿਨ ਨਾਮ ਰਤਨ ਪਾਇਆ ਗੁਰਮਖ ਲਾਦਾ ਮਨਮੋਖ ਗਵਾਇਆ ਤੁਧਿ ਆਪ ਮਿਛੋੜਿਆ ਆਪ ਮਿਲਾਇਆ ਤੂੰ ਦਰਿਆਉ ਸਭ ਤੁਝ ਹੀ ਮਾਹੀ ਤੁਦ ਬਿਨ ਦੂਜਾ ਕੋਈ ਨਾਹੀ ਜੀ ਜੰਤ ਸਭ ਤੇਰਾ ਖੇਲ ਵਿਜੋਗ ਮਿਲ ਵਿਛੋੜਿਆ ਸੰਯੋਗੀ ਮੇਲ ਦਿਸਨੋ ਤੂੰ ਜਾਣਾਈ ਹੀ ਸੋਈ ਜਨ ਜਾੜੈ ਹਰ ਗੁਣ ਸਦ ਹੀ ਆਖ ਵਖਾਣੈ ਦਿਨ ਹਰ ਸੇਵਿਆ ਦਿਨ ਸੁਖ ਪਾਇਆ ਸਹਜੇ ਹੀ ਹਰਨਾਮ ਸਮਾਇਆ ਤੂੰ ਆਪੇ ਕਰਤਾ تیਰਾ ਕੀਆ ਸਭ ਹੋਈ ਤੁਧ ਬਿਨ ਦੂਜਾ ਅਵਰ ਨ ਕੋਈ ਤੂੰ ਕਰ ਕਰ ਵੇਖਹਿ ਜਾਣਹਿ ਸੋਈ ਜਨ ਨਾਨਕ ਗੁਰਮਖ ਪਰਗਟ ਹੋਈ ਆਸਾ ਮਹੱਲਾ ਪਹਿਲਾ ਤਿਤ ਸਰਵਰੜ ਪਈਲੇ ਨਿਵਾਸਾ ਪਾਣੀ ਪਾਵਕ ਤਨਹਿ ਕੀਆ ਪੰਕਜ ਮੋਹ ਪਗ ਨਹੀਂ ਚਾਲੈ ਹਮ ਦੇਖਾ ਤਹ ਡੂਬੀ ਅਲੀ ਮਨ ਇੱਕ ਨ ਜੇਤ ਸਮੂੜ ਮਨਾ ਹਰ ਬਿਸਰਤ ਤੇਰੇ ਗੁਣ ਗਲਿਆ ਰਹਾ ਨਾ ਹੋ ਜਤੀ ਸਤੀ ਨਹੀਂ ਪੜਿਆ ਮੂਰਖ ਮੁਗਦਾ ਜਨਮ ਭਇਆ ਪ੍ਰਣਵਤ ਨਾਨਕ ਤਿਨ ਕੀ ਸਰਣਾ ਜਿਨ ਤੂੰ ਨਾਹੀ ਵੀਸਰਿਆ ਆਸਾ ਮਹੱਲਾ ਪੰਜਵਾ ਪਹੀ ਪ੍ਰਾਪਤ ਮਾਨ ਕੋ ਦੀ ਹੁਰੀਆ ਗੋਬਿੰਦ ਮਿਰਨ ਕੀ ਇਹ ਤੇਰੀ ਬਰੀਆ ਅਵਰ ਕਾਲ ਤੇਰਾ ਕੇ ਤੇਰਾ ਕਾਮ ਮਿਲ ਸਾਧ ਸੰਗਤ ਭਜ ਕੇਵਲ ਨਾਮ ਸਿਰੰਜਾਮ ਲਾਗ ਭਵ ਜਲ ਤਰਨ ਕਾ ਜਨਮ ਬ੍ਰਿਥਾ ਜਾਤ ਰੰਗ ਮਾਇਆ ਕੈ ਰਹਾ ਜਪ ਤਾਪ ਸੰਜਮ ਧਰਮਨਾ ਕਮਾਇ ਸੇਵਾ ਸਾਧਨਾ ਜਾਣਿਆ ਹਰ ਰਾਇਆ කහු නානක හමනේච කරම්මා සරණ පරයකි රාකහු සරමා එක වුවංකාර සිරි වාහිගුරුජකී පාතහේ පාතිශාහිදසවේ චවපයි. පොද රාසසකා කා්ා සීසා සිරියසක ත ජගතකගේ ඉසා පොහොපැන බ්‍රේෂ්ට ගන්තේ පයි සබහෙනයානබදායිදැයි. තන්න තාන ලෝගනකගේ රාජ්‍යා දෘෂ්ටින දාහගරීබන්නේ වා්‍යා. अखल पवन के सृजनहारी दह जान मोहि लेहु उबारी कबी ओ बाच बिनती तौ पई हमरी करहु हाथ दया रक्षा पूरन होए चित की इच्छा तब चरनन मन रहे हमारा अपना जान करो प्रतिपारा ਹਮਰੇ ਦੁਸਤ ਸਬੈ ਤੁਮ ਕਾਭ ਹੋ ਆਪ ਹਾਥ ਦੈ ਮੋਹਿ ਬਚਾਵਹੁ ਸੁਖੀ ਬਸੈ ਮੂਰ ਪਰਵਾਰਾ ਸੇਵਕ ਸਿੱਖ ਸਬੈ ਕਰਤਾਰਾ ਮੋ ਰੱਛਾ ਰਜ ਕਰਦੈ ਕਰੀਐ ਸਭ ਬੈਰਨ ਕਉ ਆਜ ਸੰਘਰਿਆ ਪੂਰਨ ਹੋਏ ਹਮਾਰੀ ਆਸਾ ਤੌਰ ਭਜਨ ਕੀ ਰਹੇ ਪਿਆਸਾ ਤੁਮਹਿ ਸਾੜ ਕੋਈ ਅਵਰ ਨਾ ਧਿਆਉ ਜੋ ਬਰ ਚਾਹੂ ਸੋ ਤੁਮ ਤੇ ਪਾਉ ਸੇਵਕ ਸੇਖ ਹਮਾਰੇ ਤਾਰੀਯ ਹੈ ਚੁਣ ਚੁਣ ਛਤਰ ਹਮਾਰੇ ਮਾਰੀ ਹੈ ਆਪ ਹਾਥ ਦੈ ਮੁਝੇ ਉਬਰਿਆ ਮਰਨ ਕਾਲ ਕਾਤਰਾਸ ਨਿਵਰੇ ਆਏ ਖੋ ਜੋ ਸਦਾ ਹਮਾਰੇ ਪੱਛਾ ਸ੍ਰੀ ਹਸਤੁਜ ਜੋ ਕਰਿ ਹੋ ਰੱਛਾ ਰਾਖ ਲਿਹੁ ਮੋਹਿ ਰਾਖਣ ਹਾਰੀ ਸਾਹਿਬ ਸੰਤ ਸਹਾਇ ਪਿਆਰੀ ਤੀਨ ਬੰਦ ਦੁਸ਼ਟਨ ਕੇ ਹੰਤਾ ਤੁਮਹ ਪੂਰੀ ਚਤੁਰਦਸ ਕੰਤਾ ਕਾਲ ਪਾਈ ਬ੍ਰਹਮਾ ਬਪਤਰਾ ਕਾਲ ਪਾਈ ਸ਼ਿਵ ਜੂ ਅਵਤਰਾ ਕਾਲ ਪਾਈ ਕਰ ਬਿਸਨ ਪ੍ਰਕਾਸ਼ਾ ਸਕਲ ਕਾਲ ਕਾ ਕੀਆ ਤਮਾਸ਼ਾ ਜਵਨ ਕਾਲ ਜੋਗੀ ਸ਼ਿਵ ਕੀਓ ਵੇਦ ਰਾਜ ਬ੍ਰਹਮਾ ਜੂ ਥੀਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੀ ਹਮਾਰਾ जवन काल सब जगत बनायो देव दैत जशन उपजायो आद अंत आवतारा सोई गुरु समझे हो हा नमस्कार को हमारी सकल प्रजा जने आपसारि शिव सब गुण सुख दियो को पल मोह मद कियो ਕਟ ਕਟ ਕੇ ਅੰਦਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਠੀਤੀ ਤੇ ਕੁੰਚਰੀ ਅਸਥੂਲਾ ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ ਸੰਤਨ ਦੁਖ ਪਾਈ ਤੇ ਦੁਖੀ ਸੁਖ ਪਾਈ ਸਾਧਨ ਕੀ ਸੁਖੀ ਏਕ ਏਕ ਕੀ ਪੀਰ ਪਛਾਨੈ ਘਟ ਘਟ ਕੇ ਪਟ ਪਟ ਕੀ ਜਾਣੈ ਜਬਿ ਉਹ ਦੇ ਕਰਖ ਕਰਾ ਕਰਤਾਰਾ ਪ੍ਰਜਾ ਧਰਤ ਦਵ ਦੇਹ ਆਪਾਰਾ ਜਬ ਆਕਰਖ ਕਰਤ ਹੋ ਕਬਹੋਂ ਤੁਮ ਮੈ ਮਿਲਤ ਦੇਹ ਤਰ ਸਭ ਹੋ ਜੀਤੇ ਬਦਨ ਸ੍ਰਿਸ਼ਟ ਸਭ ਤਾਰੇ ਆਪ ਆਪਣੀ ਬੂਧਿ ਉਚਾਰੇ ਤੁਮ ਸਭ ਹੀ ਤੇ ਰਹਤ ਨਿਰਾਲਮ ਜਾਣਤ ਬੀਦ ਭੀਦ ਆਰਿਆ ਆਲਮ ਨਿਰੰਕਾਰ ਨਿਰਭੰਕਾਰ ਨਰਲਾੰਭ ਆਦ ਅਨੀਲ ਅਨਾਦ ਅasamb ਤਾ ਕਾ ਮੂੜ ਉਚਾਰਤ ਭੀਤਾ ਜਾ ਕੋ ਭੇਵ ਨ ਪਾਵਤ ਬੀਦਾ ਤਾ ਕੋ ਕਰ ਪਾਹਨ ਅਨੁਮਾਨਤ ਮਹਾ ਮੂੜ ਕਛ ਭੇਦ ਨ ਜਾਣਤ ਮਹਾਦੇਵ ਕੋ ਕਹਿਤ ਸਦਾ ਸ਼ੇਵ ਨਿਰੰਕਾਰ ਕਾ ਜੀਨਤ ਨਹਿ ਭੇਵ ਆਪ ਆਪਣੀ ਬੁੱਧ ਹੈ ਜੇਤੀ ਵਰਨਤ ਭਿੰਨ ਭਿੰਨ ਤਹ ਤੇਤੀ ਤੁਮਰਾ ਲਖਾ ਨ ਜਾਏ ਪਸਾਰਾ ਕਹ ਬਿਦ ਸਜਾ ਪ੍ਰਥਮ ਸੰਸਾਰਾ ਇਕ ਰੂਪ ਅਨੂਪ ਸਰੂਪ ਆਰੰਕ ਭਯੋ ਰਾਵ ਕਹੇ ਪੂਪਾ ਅੰਡਜ ਜੇਰਜ ਸੇਤਜ ਕੀਨੀ ਉਤਪਜ ਖਾਨ ਬਹੁ ਰਚ ਦਿਨੀ ਕਹੂੰ ਗ ਫੂਲੇ ਰਾਜਾ ਹਵੇ ਬੈਠਾ ਕਹੂੰ ਸਿਮਟ ਬੈਉ ਸ਼ੰਕਰਾ ਕੇਠਾ segri shreshth dikhayat champav aad jugad swarup sabam pav avr achha meri tum karo sikho bara sik sangaro dusht jate uthvati utpata sakal maleesh karu ran kata yas tujh ta vasrani pare tin ke dusht dukht hawai mare purkh javan bag pare tihari tin ke tum sankat sab tarare ਜੋ ਕਾਲ ਕੋ ਇਕ ਬਾਰ ਤਿਆਏ ਹੈ ਤਾਂ ਕੇ ਕਾਲ ਨਿਕਤ ਨਹ ਆਏ ਹੈ ਰੱਛਾ ਹੋਏ ਤਾਹੀ ਸਭ ਕਾਲਾ ਦੁਸ਼ਟ ਅਰਿਸ਼ਟ ਟਰੈ ਤਤ ਕਾਲਾ ਕਿਰਪਾ ਦਿਸ਼ਟ ਤਨ ਜਾਹੀ ਨਿਹਰ ਹੋ ਤਾਂ ਕੇ ਤਾਪ ਤਨਕ ਮਹ ਹਰ ਹੋ ਰਿੱਧ ਸਿੱਧ ਕਰਮ ਸਭ ਹੋਈ ਦੁਸ਼ਟ ਸਹਾ ਸੁਆਸ ਕੈ ਨ ਕੋਈ ਇਕ ਬਾਰ ਜਿਨ ਤੁਮੈ ਸੰਭਾਰਾ ਕਾਲ ਫਾਸਤੇ ਤਾਹੀ ਉਬਾਰਾ ਜਿਨਾਰ ਨਾਮ ਤਿਹਾਰੂ ਕਹਾ ਦਾਰਤ ਦੁਸ਼ਟ ਦੋਖ ਤੇ ਰਹਾ ਖੜਗ ਕੀਤ ਮੈਂ ਸਰਨ ਤਿਹਾਰੀ ਆਪ ਹਾਥ ਦੈ ਲਿਹੁ ਉਬਾਰੀ ਸਰਬ ਠਾਰ ਮੋਹੋ ਸਹਾਈ ਦੁਸ਼ਟ ਦੋਖ ਤੇ ਲਿਹੁ ਬਚਾਈ कृपा करी हम पर जग माता ग्रंथ करा पूर्ण शुभ राता किरबेक सगला तेहे को हदता दुष्ट दोखी अनको शय करता श्रीह स्तुज जापई दयाला पूर्ण करा ग्रंथ तत्काला मन बाषित फल पावे सोई दुख नत सह बे आपत कोई आढल ਸੁਨ ਗੰਗ ਜੋ ਜਾਹੀ ਸੁਰਸਨਾ ਪਾਵਈ ਸੁਨ ਮੂਡ ਚਿਤ ਲਾਈ ਚਤੁਰਤਾ ਆਵਈ ਤੂਖ ਦਰਦ ਪਾਉ ਨਿਕਟ ਨਾ ਦਿਨਰ ਕੀ ਰਹਿ ਹੋ ਜੋ ਜਾ ਕੀ ਏਕ ਬਾਰ ਚਉ ਪਈ ਕੋ ਕਹੈ ਚਉ ਪਈ ਸੰਬਤ ਸਤਰਹ ਸਾਸ ਪਣੀ ਜਾ ਅਰਧ ਸਾਸ ਫਨਦੀਨ ਕਹੀ ਜਾ ਪਾਦਰਵ ਸੁਦੀ ਅਸ਼ਟਮੀ ਰਵ ਬਾਰਾ ਤੀਰ ਸਤਰਵ ਗਰੰਥ ਸੁਧਾਰਾ इत श्री चरित्र पख्याने त्रि चरित्र मंत्री चार सु पांच चरित्र समापत मस्त सुब मस्त जो दोहरा जान कर दास पार की अपार आप हाथ दे राख मोहे मन क्रम बचन बिचार चौपाई मैं नगने साहिब प्रथम बनाऊ किसन बिशन कब हो नहत्या ਕਾਨ ਸੁਨੇ ਪਹਿਚਾਨ ਨ 300 ਲਿਵ ਲਾਗੀ ਮੋਰੀ ਪਗ ਇਨਸੋ ਮਹਾਕਾਲ ਰਖਵਾਰ ਹਮਾਰੂ ਮਹਾਲੂਹ ਮੈਂ ਕਿੰ ਕਰਥਾਰੂ ਆਪਣਾ ਜਾਨ ਕਰੋ ਰਖਵਾਰ ਬਾਹੀ ਗਹੇ ਕੀ ਲਾਜ ਵਿਚਾਰ ਆਪਣਾ ਜਾਨ ਮ제 ਪ੍ਰਤ ਪਰਿਆ ਚੁਣ ਚੁਣ ਛਤਰ ਹਮਾਰੀ ਮਰੀਏ ਦੀਗ ਤੇਗ ਜਗ ਮੈਂ ਦੋ ਚੱਲੈ ਰਾਖਾ ਪੋਹੇ ਆਉਰ ਨੰਦ ਲੈ ਤੁਮ ਮਮ ਕਰਹੁ ਸਦਾ ਪ੍ਰਤੀ ਪਾਰਾ ਤੁਮ ਸਾਹਿਬ ਮੈਂ ਦਾਸ ਤਿਹਾਰਾ ਜਾਨ ਆਪਣਾ ਮੇਂ ਨਿਵਾਜ ਆਪ ਕਰੋ ਹਮਰੀ ਸਭ ਕਾਜ ਤੁਮ ਹੋ ਸਭ ਰਾਜਨ ਕੇ ਰਾਜ ਆਪੇ ਆਪ ਗਰੀਬ ਨਿਵਾਜ ਦਾਹ ਜਾਨ ਕਰ ਕਿਰਪਾ ਕਰਹੁ ਮੋਹੇ ਹਾਰ ਪਰਮ ਆਨ ਦੁਆਰ ਤੋਹੀ ਆਪਣਾ ਜਾਨ ਕਰੋ ਪ੍ਰਤੀ ਪਾਰਾ ਤੁਮ ਸਾਹਿਬ ਮੈਂ ਕਿੰ ਕਰਥਾਰਾ ਦਾਹ ਜਾਨ ਦੇ ਹਾਥ ਉਬਾਰੋ ਹਮਰੇ ਸਭ ਬੈਰੀਆਂ ਸੰਘਾਰੋ ਪ੍ਰਥਮ ਧਰਮ ਭਗਵਤ ਕੋ ਧਿਆਨ ਬਹੁ ਰਕਰੋ ਕਵਿਤਾ ਬਿਦਨਾਨਾ ਕ੍ਰਿਸ਼ਨ ਜਥਾ ਮਤ ਚਿਤਰੇ ਉਚਾਰੋ ਚੂਕ ਹੋਏ ਕਬਲੇ ਹੋ ਸੁਧਾਰੋ ਕਬਿ ਉਬਾਚ ਦੁਹਰਾ ਜੋ ਨਿਜ ਪ੍ਰਭ ਮੋਸੋ ਕਹਾ ਸੋ ਕਹਯੋ ਜਗ ਮਾਹੀ ਜੋ ਤੇ ਹੈ ਪ੍ਰਭ ਕੋ ਧਿਆਈ ਹੈ ਅੰਤ ਸੁਰਗ ਕੋ ਜਾਹੀ ਦੁਹਰਾ ਹਰ ਹਰ ਜਨ ਦੁਈ ਇਕ ਹੈ ਬਿਬ ਵਿਚਾਰ ਕਛ ਨਾਹੀ ਜਲ ਤੇ ਉਪਜਤ ਰੰਗ ਜਿਓ ਜਲ ਹੀ ਵਿਖੇ ਸਮਾਹੀ ਦੁਹਰਾ ਜਬ ਆਇਸ ਪ੍ਰਭ ਕੋ ਪਾਇਓ ਜਨਮ ਧਰਾ ਜਾਗ ਆਈ अब मैं कथा सन सेपतेय सबहु सब कहत सुनाई कब बाच दोहरा ठांड पयो मैं जोर कर वचन कहा सिर निआई पंथ चले तब जगत में जब तुम करहो सहाय दोहरा तेजे तुमरी ध्यान को नेत उठ ध्याए है संत ਅੰਤ ਲਹੇਂਗੇ ਮੁਗਤ ਫਲ ਪਾਵਹਿਗੇ ਭਗਵੰਤ ਦੁਹਰਾ ਕਾਲਪੁਰਖ ਕੀ ਦੇਹ ਮੋ ਕੋਟ ਕਬਸਨ ਮਹੇਸ਼ ਕੋਟਿੰਦਰ ਬ੍ਰਹਮਾ ਕੀਤੇ ਰਬ ਸਸਕਰੂਰ ਜਲੇਸ ਦੁਹਰਾ ਰਾਮ ਕਥਾ ਜੁਗ ਜੁਗਿਆ ਟਲ ਸਭ ਕੋਈ 파ਗਤ ਨੀਤ ਸੁਰਗ ਬਾਸ ਰਗਵਰ ਕਰਾ ਸਗਰੀਪੁਰੀ ਸਵੇਤ ਚਾਉ ਪਾਈ ਜੇ ਉਹ ਇਹ ਕਥਾ ਸੁਨੇ ਅਰਗਾਵੈ ਦੁਖ ਪਾਪ ਤਹ ਨਿਕਟ ਨ ਆਵੈ ਕ੍ਰਿਸ਼ਨ ਭਗਤ ਕੀ ਫਲ ਹੋਈ ਆਦ ਵਿਆਦ ਸੁਐ ਸਕੇ ਨ ਕੋਈ ਸੰਬਤ ਸਤਰ ਸੈ ਸੁਪਚਾਵਨ ਹਾਰਵਦੀ ਪ੍ਰਥਮ ਸੁਖਦਾਵਨ ਤਵ ਪ੍ਰਸਾਦ ਕਰ ਗ੍ਰੰਥ ਸੁਧਾਰਾ ਭੂਲ ਪਰੀ ਲਹੋਲੀ ਹੋ ਸੁਧਾਰਾ ਦੂਰਾ ਨੀਤਰ ਤੁੰਗ ਕੇ ਚਰਨ ਤਾਰ ਤਦਰਵਤੀਰਤ ਰੰਗ ਸ੍ਰੀ ਭਗਵਤ ਪੂਰਨ ਕੀਓ ਰਗਵਰ ਕਥਾ ਪ੍ਰਸੰਗ ਦੋਹਰਾ ਸਾਦੇ ਆਸਾਦ ਜਾਨੋ ਨਹੀਂ ਬਾਦ ਸੁਬਾਦ ਵਿਬਾਦ ਗ੍ਰੰਥ ਸੰਗਲ ਪੂਰਨ ਕੀਓ ਭਗਵਤ ਕਿਰਪਾ ਪ੍ਰਸਾਦ ਸਵਈਆ ਪਾਇ ਗਹੀ ਜਵਤੇ ਤੁਮਰੀ ਤਵਤੇ ਕੋ ਆਖ ਤਰੇ ਨਹੀਂ ਆਨੇ ਹੋ राम रहीम पुराण कुरान रेक कहे मत एक न मानेओ सिमरत शास्त्र वेद सब बहु भेद कहे हम एक न जानेओ श्री जसपान कृपा तुमरी कर मैं न कहयो सब तुहि बखानियो दुहरा सकल द्वार कौ शाडक कहेओ तुहारो द्वार बाहे कहे की लाज अस गोविंद दास तुहार ਸਗਲ ਦਵਾਰ ਕੋ ਸਾਟਕੈ ਗਹਉ ਤੁਹਾਰੋ ਦਵਾਰ ਪਾਏ ਗਹੇ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ RAM KALI MOHALLA 3 ANAND EK OANKAR SATGURU PRASAD ANAND PAYA MERI MAI SATGURU MAIN PAYA SATGURU TA PAYA SAHJE SE TE MAN VajjIA VADHAIYA ਰਾਗ ਰਤਨ ਪਰਵਾਰ ਪਰਿਆ ਸ਼ਬਦ ਗਾਵਣ ਆਈਆਂ ਸ਼ਬਦੋ ਤਾਂ ਗਾਵੋ ਹਰੀ ਕੇਰਾ ਮਨ ਜਨੀ ਵਸਾਇਆ ਕਾਹੇ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ ਏ ਮਨ ਮੇਰਾ ਤੂੰ ਸਦਾ ਰਹੋ ਹਰ ਨਾਲੇ ਹਰ ਨਾਲ ਰਹੋ ਤੂੰ ਮਨ ਮੇਰੇ ਦੁਖ ਸਭ ਵਿਸਾਰਣਾ ਅੰਗੀਕਾਰ ਹੋ ਕਰੇ ਤੇਰਾ ਆਕਾਰ ਜ ਸਭ ਸਵਾਰਣਾ ਸਭ ਨਾ ਗੱਲਾਂ ਸਮਰੱਥ ਸੁਆਮੀ ਸੋ ਕਿਉ ਮਨ ਹੋ ਵਿਸਾਰੇ ਕਾਹੇ ਨਾਨਕ ਮਨ ਮੇਰੀ ਸਦਾ ਰਹੋ ਹਰ ਨਾਲੇ ਸਾਚੇ ਸਾਹਿਬ ਕਿਆ ਨਾਹੀ ਘਰ ਤੇਰਾ ਘਰ ਤਾਂ ਤੇਰਾ ਸਭ ਕਿਸ ਹੈ ਜਿਸ ਦੇਹ ਸੋ ਪਾਵੈ ਸਦਾ ਸਿਫਤ ਸਲਾਹ ਤੇਰੀ ਨਾਮ ਮਨਵਸਾਵੈ ਨਾਮ ਜਿਨ ਕੈ ਮਨ ਵਸੇ ਆਵਾਚੇ ਸ਼ਬਦ ਘਨੇਰੀ ਕਹੇ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰਾ සාචානාම් මෙරා අධාරු, සාචනාම අධාර මේරාජන පුක්කා සභග වයියා කරසාත සුඛමන අයිවස්සේ යාජන එච්චා සභ පූජයියා සදාගුර බාන කීතා ගොරුවෙෙට හෝ දෙසිදී අහෙවඩේ අයියා කහනානක සුනු සන්තහෝ ශබදදරහෝ පෙයාරුසාචානාම මේරාආධාරු. ਵਾਜੇ ਪੰਚ ਸ਼ਬਦ ਦਿੱਤੇ ਤੇ ਘਰ ਸੁਭਾਗ ਹੈ ਘਰ ਸੁਭਾਗ ਹੈ ਸ਼ਬਦ ਵਾਜੇ ਕਲਾ ਜਿਤ ਘਰ ਧਾਰੀਆ ਪੰਚ ਦੂਤ ਤੁਧ ਵਸ ਕੀਤੇ ਕਾਲ ਕੰਟਕ ਮਾਰਿਆ ਤੁਰ ਕਰਮ ਪਾਇਆ ਤੁਧ ਜਿਨ ਕਉ ਸੇ ਨਾਮ ਹਰਿ ਕੈ ਲਾਗੀ ਕਹੇ ਨਾਨਕ ਤਹਿ ਸੁਖ ਹੋਆ ਦਿੱਤ ਕਰ ਅਨਹਦ ਵਾਜੇ ਅਨੰਦ ਸੁਣ ਹੋ ਵਡ ਭਾਗੀ ਹੋ ਸਗਲਾ ਮਨੋਰਥ ਪੂਰੇ පරබ්‍රහම ප්‍රාපායා උත්තරේ සගලව සූරේ දුකරෝග සන්තාපි උත්තරේ සුනෙයි සච්චීබානී සන්තසාජන අය සරසේ පූරේ ගුරතේජානී සුනතේප නීතක හැතේප වෙත්ත සතිගොරරහයා පරපුූරේ. වෙන වන්තනානක ගොරචරණලාගේ වජ්‍ය අනහදතූරේ මුදාවනීම හල්ලා පංජවා. ਕਾਲ ਵਿੱਚ ਤਿੰਨ ਵਸਤੂ ਪਈਓ ਸਾਤ ਸੰਤੋਖ ਵਿਚਾਰੋ ਅੰਮ੍ਰਿਤ ਨਾਮ ਠਾਕੁਰ ਕਾ ਪਈਓ ਜਿਸ ਕਾ ਸਭਸਾ ਆਧਾਰੋ ਏਕੋ ਖਾਵੇ ਜੇ ਕੋ ਪੁੰਚਾਇ ਤਿਸ ਕਾ ਹੋਏ ਉਧਾਰੋ ਇਹ ਵਸਤ ਤਜੀ ਨਹ ਜਾਈ ਨਿਤ ਨਿਤ ਰੱਖੁਰ ਧਾਰੋ ਤਮ ਸੰਸਾਰ ਚਰਨ ਲਗ ਤਰੀਐ ਸਭ ਨਾਨਕ ਬ੍ਰਹਮ ਬਸਾਰੋ ਸ਼ਲੋਕ ਮਹਲਾ 5 ਤੇਰਾ ਕੀਤਾ ਜਾ ਤੂੰ ਨਾਹੀ ਮੈਨੂੰ ਜੋਗ ਕੀ ਤੋਈ ਮੈਂ ਨਿਰਗੁਣ ਆਰੇ ਕੋ ਗੁਣ ਨਾਹੀ ਆਪੇ ਤਰਸ ਪਿਓਈ ਤਰਸ ਪਿਆ ਮਹਿਰਾ ਬੰਦ ਹੋਈ ਸਤਗੁਰ ਸੱਜਣ ਮਿਲਿਆ ਨਾਨਕ ਨਾਮ ਮਿਲੇ ਤਾਂ ਜੀਵਾ ਤਨ ਮਨ ਥੀਵੇ ਹਰਿਆ ਪੌੜੀ ਤਿੱਥੈ ਤੂ ਸਮਰਥ ਜਿੱਥੈ ਕੋਈ ਨਾਹੀ ਕੁਤ ਹੈ ਤੇਰੀ ਰੱਖ ਅਗਨੀ ਉਦਰ ਮਾਹੀ ਸੁਣ ਕਹਿ ਜਮ ਕੇ ਦੂਤ ਨਾਏ ਤੇਰਾ ਛੱਡ ਜਾਹੀ ਪਹੁਚਲ ਬਖਮਸਗਾਹੋ ਗੁਰ ਸ਼ਬਦੀ ਪਾਰ ਪਾਹੀ ਜਿਨ ਕੋ ਲੱਗੀ ਪਿਆਸ ਅੰਮ੍ਰਿਤ ਸੇਹੀ ਖਾਹੀ ਕਲ ਮੈਂ ਇਹੋ ਪੁਨ ਗੁਣ ਗੋਵਿੰਦ ਗਾਹੀ ਸਭ ਸੈ ਨੋ ਕਿਰਪਾਲ ਸਮਾਲੇ ਸਾਹੇ ਸਾਹੀ ਮਿਰਥਾ ਕੋਈ ਨਾ ਜਾਏ ਜੇ ਆਵੇ ਤੁਧ ਆਹੀ ਸਲੋਕ ਮਹੱਲਾ 5 ਅੰਤਰ ਗੁਰਿਆ ਰਦਣਾ ਜੀਵਾ ਜਪ ਗੁਰ ਨਾਉ ਨਿਤਰੀ ਸਤ ਗੁਰ ਪੇਖਣਾ ਸਰਬਣੀ ਸੁਣਣਾ ਗੁਰ ਨਾਉ ਸਤ ਗੁਰ ਸੇ ਤੀਰਤਿਆ ਦਰਗਹ ਪਾਈ ਠਾਉ ਕਹੋ ਨਾਨਕ ਕਿਰਪਾ ਕਰੇ ਜਿਸ ਨੂੰ ਹਥ ਦੇ ਦਗ ਮਹਿ ਉੱਤਮ ਕਾਢੀ ਹੈ ਵਿਰਲੇ ਕੇਈ ਕੇ ਮਹੱਲਾ 5 ਰਖੇ ਰਖਣ ਹਾਰ ਆਬੂ ਬਾਰੀ ਅਨੁਰ ਕੀ ਪੈਰੀ ਪਾਏ ਕਾਜ ਸਵਾਰੀ ਅਨ ਹੋ ਆਇਆ ਪਦਿਆਲ ਮਨਹੁ ਨਾ ਵਿਸਾਰੀ ਅਨ ਸਾਧ ਜਨਾ ਕੈ ਸੰਗ ਭਵ ਜਲਤਾਰ ਅਨ ਸਾਕਤ ਨਿੰਦਕ ਦੁਸ਼ਟ ਖੇਨ ਮਾਹਿ ਮਿਦਾਰ ਅਨ ਇਸ ਸਾਹਿਬ ਕੀ ਟੇਕ ਨਾਨਕ ਮੰਨੈ ਮਾਹੀ ਜਿਸ ਸਿਮਰਤ ਸੁਖ ਹੋਏ ਸਗਲੇ ਦੁਖ ਜਾਇ ਇਸ ਸਾਹਿਬ ਕੀ ਟੇਕ ਨਾਨਕ ਮੰਨੈ ਮਾਹੀ ਜਿਸ ਸਿਮਰਤ ਸੁਖ ਹੋਏ ਸਗਲੇ ਦੁਖ ਜਾਇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹਿ